GKM media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ ਤੇ ਗੱਲ ਕਰਦੇ ਹਾਂ ਮੌਸਮ ਬਾਰੇ। ਜਿੱਦਾਂ ਕਿ ਮੌਸਮ ਵਿੱਚ ਲਗਾਤਾਰ ਤਬਦੀਲੀ ਦੇਖਣ ਨੂੰ ਮਿਲੀ ਹੈ, ਤਾਪਮਾਨ ਵਿੱਚ ਲਗਾਤਾਰ ਗਿਰਾਵਟ ਦਰਜ ਹੋ ਰਹੀ ਹੈ। ਉੱਥੇ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਨਾ ਪੈਣ ਕਰਕੇ ਜੋ ਤਾਪਮਾਨ ਹੈ 2 ਤੋਂ 5 ਡਿਗਰੀ ਵਾਧੇ ਤੇ ਦਰਜ ਹੋਣ ਦੀ ਸੰਭਾਵਨਾ ਜੋ ਹੈ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ। ਉੱਥੇ ਕੁਝ ਪੰਜਾਬ ਦੇ ਸੂਬਿਆਂ ਵਿੱਚ ਸ਼ੀਤ ਲਹਿਰ ਦਾ ਵੀ ਅਲਰਟ ਜਾਰੀ ਕੀਤਾ ਹੈ। ਇਹਨਾਂ ਸੂਬਿਆਂ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਵਾਵਾਂ ਜੋ ਨੇ ਤੇਜ਼ ਰਫ਼ਤਾਰ ਨਾਲ ਚੱਲਣਗੀਆਂ। ਉੱਥੇ ਹੀ ਚੱਕਰਵਰਤੀ ਤੂਫਾਨ ਆਉਣ ਦੀ ਵੀ ਕਈ ਜ਼ਿਲ੍ਹਿਆਂ ਵਿੱਚ ਸੰਭਾਵਨਾ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ। ਉੱਥੇ ਜੇ ਮੀਂਹ ਪੈਣ ਦੀ ਗੱਲ ਕਰੀਏ ਤਾਂ 2024-2025 ਵਿੱਚ ਮੀਂਹ ਨਾ ਪੈਣ ਦੇ ਕਰਕੇ ਹੜ੍ਹਾਂ ਵਿੱਚ ਪਾਣੀ ਘਟਦਾ ਜਾ ਰਿਹਾ, ਜਿਸ ਕਰਕੇ ਪੰਜਾਬ ਦੇ ਕਿਸਾਨਾਂ ਤੇ ਹਰਿਆਣਾ ਦੇ ਕਿਸਾਨਾਂ ਨੂੰ ਸਿੰਚਾਈ ਕਰਨ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਮੀਂਹ ਪੈਣ ਦੀ ਗੱਲ ਕਰੀਏ ਤਾਂ ਮੌਸਮ ਵਿਗਿਆਨਿਕਾਂ ਦੀ ਪਿਛਲੀ ਭਵਿੱਖਬਾਣੀ ਅਨੁਸਾਰ 15 ਤਰੀਕ ਤੱਕ, ਯਾਨੀ ਕਿ 15 ਫਰਵਰੀ ਤੱਕ ਪੰਜਾਬ ਦੇ ਕਈ ਸੂਬਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਸਾਂਝੀ ਕੀਤੀ ਗਈ ਸੀ, ਪਰ ਨਵੀਂ ਭਵਿੱਖਬਾਣੀ ਅਨੁਸਾਰ ਆਉਣ ਵਾਲੇ ਇੱਕ ਹਫ਼ਤੇ ਤੱਕ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਨਹੀਂ ਸਾਂਝੀ ਕੀਤੀ ਗਈ। ਉੱਥੇ ਹੀ 8 ਫਰਵਰੀ ਨੂੰ ਇੱਕ ਪੱਛਮੀ ਗੜਬੜੀ ਐਕਟੀਵੇਟ ਹੋਈ ਸੀ, ਜਿਸ ਦਾ ਅਸਰ ਪੰਜਾਬ ਦੇ ਤਾਪਮਾਨ ਤੇ ਨਹੀਂ ਪੈ ਰਿਹਾ ਸੀ, ਸਗੋਂ ਪਹਾੜਾਂ ਵਿੱਚ ਪੈ ਰਿਹਾ ਸੀ, ਜਿਸ ਵਿੱਚ ਪਹਾੜਾਂ ਵਿੱਚ ਬਰਫ਼ਬਾਰੀ ਅਤੇ ਮੀਂਹ ਦੀ ਸੰਭਾਵਨਾ ਜੋ ਹੈ ਸਾਂਝੀ ਕੀਤੀ ਗਈ ਹੈ। ਹੁਣ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਤੁਹਾਡੇ ਸ਼ਹਿਰਾਂ ਦੇ ਤਾਪਮਾਨ ਦੇ ਨਾਲ, ਜਿੱਥੇ ਜਲੰਧਰ ਦਾ ਤਾਪਮਾਨ ਅੱਜ ਸਵੇਰੇ 12 ਡਿਗਰੀ ਤੋਂ ਲੈ ਕੇ 21 ਡਿਗਰੀ ਵਿਚਕਾਰ ਅੰਕਿਆ ਗਿਆ। ਸਵੇਰ ਤੋਂ ਹੀ ਲੈ ਕੇ ਬੱਦਲਵਾਰੀ ਦੀ ਸੰਭਾਵਨਾ ਸਾਂਝੀ ਕੀਤੀ ਕਿ ਦਿਨ ਢਲਦੇ ਤੱਕ ਬੱਦਲ ਇਦਾਂ ਹੀ ਰਹਿਣਗੇ। ਉੱਥੇ ਹੀ ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ, ਚੰਡੀਗੜ੍ਹ ਦਾ ਤਾਪਮਾਨ ਵੀ ਦਿਨ ਬ ਦਿਨ ਘਟਦਾ ਜਾ ਰਿਹਾ ਹੈ। ਅੱਜ ਜੋ ਚੰਡੀਗੜ੍ਹ ਦਾ ਤਾਪਮਾਨ ਹੈ 11 ਡਿਗਰੀ ਤੋਂ ਲੈ ਕੇ 21 ਡਿਗਰੀ ਵਿਚਕਾਰ ਅੰਕਿਆ ਗਿਆ। ਉੱਥੇ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੌਸਮ ਬਿਲਕੁਲ ਸਾਫ਼ ਅਤੇ ਖੁਸ਼ਕ ਰਹਿਣ ਦੀ ਉਮੀਦ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ ਹੈ। ਪਟਿਆਲੇ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਪਟਿਆਲੇ ਦਾ ਤਾਪਮਾਨ ਵੀ 11 ਡਿਗਰੀ ਤੋਂ ਲੈ ਕੇ 22 ਡਿਗਰੀ ਵਿਚਕਾਰ ਅੰਕਿਆ ਗਿਆ। ਦਿਨ ਚੜ੍ਹਦੇ ਤੋਂ ਲੈ ਕੇ ਦਿਨ ਢਲਦੇ ਤੱਕ ਧੁੱਪ ਰਹਿਣ ਦੀ ਸੰਭਾਵਨਾ ਹੈ। ਉੱਥੇ ਬਿਲਕੁਲ ਮੌਸਮ ਸਾਫ਼ ਰਹਿਣ ਦੀ ਉਮੀਦ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ ਹੈ। ਅਜਿਹੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ GKM media ਤੇ ਮੈਂ ਕੱਲ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਮੌਸਮ ਦੀ ਨਵੀਂ ਅਪਡੇਟ ਦੇ ਨਾਲ। GKM media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ ਤੇ ਗੱਲ ਕਰਦੇ ਹਾਂ ਮੌਸਮ ਬਾਰੇ। ਜਿੱਦਾਂ ਕਿ ਮੌਸਮ ਵਿੱਚ ਲਗਾਤਾਰ ਤਬਦੀਲੀ ਦੇਖਣ ਨੂੰ ਮਿਲੀ ਹੈ, ਤਾਪਮਾਨ ਵਿੱਚ ਲਗਾਤਾਰ ਗਿਰਾਵਟ ਦਰਜ ਹੋ ਰਹੀ ਹੈ। ਉੱਥੇ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਨਾ ਪੈਣ ਕਰਕੇ ਜੋ ਤਾਪਮਾਨ ਹੈ 2 ਤੋਂ 5 ਡਿਗਰੀ ਵਾਧੇ ਤੇ ਦਰਜ ਹੋਣ ਦੀ ਸੰਭਾਵਨਾ ਜੋ ਹੈ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ। ਉੱਥੇ ਕੁਝ ਪੰਜਾਬ ਦੇ ਸੂਬਿਆਂ ਵਿੱਚ ਸ਼ੀਤ ਲਹਿਰ ਦਾ ਵੀ ਅਲਰਟ ਜਾਰੀ ਕੀਤਾ ਹੈ। ਇਹਨਾਂ ਸੂਬਿਆਂ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਵਾਵਾਂ ਜੋ ਨੇ ਤੇਜ਼ ਰਫ਼ਤਾਰ ਨਾਲ ਚੱਲਣਗੀਆਂ। ਉੱਥੇ ਹੀ ਚੱਕਰਵਰਤੀ ਤੂਫਾਨ ਆਉਣ ਦੀ ਵੀ ਕਈ ਜ਼ਿਲ੍ਹਿਆਂ ਵਿੱਚ ਸੰਭਾਵਨਾ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ। ਉੱਥੇ ਜੇ ਮੀਂਹ ਪੈਣ ਦੀ ਗੱਲ ਕਰੀਏ ਤਾਂ 2024-2025 ਵਿੱਚ ਮੀਂਹ ਨਾ ਪੈਣ ਦੇ ਕਰਕੇ ਹੜ੍ਹਾਂ ਵਿੱਚ ਪਾਣੀ ਘਟਦਾ ਜਾ ਰਿਹਾ, ਜਿਸ ਕਰਕੇ ਪੰਜਾਬ ਦੇ ਕਿਸਾਨਾਂ ਤੇ ਹਰਿਆਣਾ ਦੇ ਕਿਸਾਨਾਂ ਨੂੰ ਸਿੰਚਾਈ ਕਰਨ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਮੀਂਹ ਪੈਣ ਦੀ ਗੱਲ ਕਰੀਏ ਤਾਂ ਮੌਸਮ ਵਿਗਿਆਨੀਆਂ ਦੀ ਪਿਛਲੀ ਭਵਿੱਖਬਾਣੀ ਅਨੁਸਾਰ 15 ਤਰੀਕ ਤੱਕ, ਯਾਨੀ ਕਿ 15 ਫਰਵਰੀ ਤੱਕ ਪੰਜਾਬ ਦੇ ਕਈ ਸੂਬਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਸਾਂਝੀ ਕੀਤੀ ਗਈ ਸੀ, ਪਰ ਨਵੀਂ ਭਵਿੱਖਬਾਣੀ ਅਨੁਸਾਰ ਆਉਣ ਵਾਲੇ ਇੱਕ ਹਫ਼ਤੇ ਤੱਕ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਨਹੀਂ ਸਾਂਝੀ ਕੀਤੀ ਗਈ। ਉੱਥੇ ਹੀ 8 ਫਰਵਰੀ ਨੂੰ ਇੱਕ ਪੱਛਮੀ ਗੜਬੜੀ ਐਕਟੀਵੇਟ ਹੋਈ ਸੀ, ਜਿਸ ਦਾ ਅਸਰ ਪੰਜਾਬ ਦੇ ਤਾਪਮਾਨ ਤੇ ਨਹੀਂ ਪੈ ਰਿਹਾ ਸੀ, ਸਗੋਂ ਪਹਾੜਾਂ ਵਿੱਚ ਪੈ ਰਿਹਾ ਸੀ, ਜਿਸ ਵਿੱਚ ਪਹਾੜਾਂ ਵਿੱਚ ਬਰਫ਼ਬਾਰੀ ਅਤੇ ਮੀਂਹ ਦੀ ਸੰਭਾਵਨਾ ਜੋ ਹੈ ਸਾਂਝੀ ਕੀਤੀ ਗਈ ਹੈ। ਹੁਣ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਤੁਹਾਡੇ ਸ਼ਹਿਰਾਂ ਦੇ ਤਾਪਮਾਨ ਦੇ ਨਾਲ, ਜਿੱਥੇ ਜਲੰਧਰ ਦਾ ਤਾਪਮਾਨ ਅੱਜ ਸਵੇਰੇ 12 ਡਿਗਰੀ ਤੋਂ ਲੈ ਕੇ 21 ਡਿਗਰੀ ਵਿਚਕਾਰ ਅੰਕਿਆ ਗਿਆ। ਸਵੇਰ ਤੋਂ ਹੀ ਲੈ ਕੇ ਬੱਦਲਵਾਰੀ ਦੀ ਸੰਭਾਵਨਾ ਸਾਂਝੀ ਕੀਤੀ ਗਈ, ਦਿਨ ਢਲਦੇ ਤੱਕ ਬੱਦਲ ਇਦਾਂ ਹੀ ਰਹਿਣਗੇ। ਉੱਥੇ ਹੀ ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ, ਚੰਡੀਗੜ੍ਹ ਦਾ ਤਾਪਮਾਨ ਵੀ ਦਿਨ ਬ ਦਿਨ ਘਟਦਾ ਜਾ ਰਿਹਾ ਹੈ। ਅੱਜ ਜੋ ਚੰਡੀਗੜ੍ਹ ਦਾ ਤਾਪਮਾਨ ਹੈ 11 ਡਿਗਰੀ ਤੋਂ ਲੈ ਕੇ 21 ਡਿਗਰੀ ਵਿਚਕਾਰ ਅੰਕਿਆ ਗਿਆ। ਉੱਥੇ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੌਸਮ ਬਿਲਕੁਲ ਸਾਫ਼ ਅਤੇ ਖੁਸ਼ਕ ਰਹਿਣ ਦੀ ਉਮੀਦ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ ਹੈ। ਪਟਿਆਲੇ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਪਟਿਆਲੇ ਦਾ ਤਾਪਮਾਨ ਵੀ 11 ਡਿਗਰੀ ਤੋਂ ਲੈ ਕੇ 22 ਡਿਗਰੀ ਵਿਚਕਾਰ ਅੰਕਿਆ ਗਿਆ। ਦਿਨ ਚੜ੍ਹਦੇ ਤੋਂ ਲੈ ਕੇ ਦਿਨ ਢਲਦੇ ਤੱਕ ਧੁੱਪ ਰਹਿਣ ਦੀ ਸੰਭਾਵਨਾ ਹੈ, ਉੱਥੇ ਬਿਲਕੁਲ ਮੌਸਮ ਸਾਫ਼ ਰਹਿਣ ਦੀ ਉਮੀਦ ਮੌਸਮ ਵਿਗਿਆਨਿਕਾਂ ਵੱਲੋਂ ਸਾਂਝੀ ਕੀਤੀ ਗਈ ਹੈ। ਅਜਿਹੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ GKM media, ਤੇ ਮੈਂ ਕੱਲ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਮੌਸਮ ਦੀ ਨਵੀਂ ਅਪਡੇਟ ਦੇ ਨਾਲ।